ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਨਾਂ ਬਦਲੇ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਭਾਈ, ਨਾਂ ਦੇ ਵਿੱਚ ਤਾਕਤ ਆ। ਸਾਹਿਬਜ਼ਾਦਾ ਜੀ ਅਜੀਤ ਸਿੰਘ ਕਹਿੰਦਾ, ਪਿਤਾ ਜੀ, नाम का अजीत हूँ, जीता नहीं जाऊंगा, अगर जीता रहा तो वापस नहीं आऊंगा। ਪ੍ਰਾਚੀਨ ਪੰਥ ਪ੍ਰਕਾਸ਼ ਦੇ ਗਿਆਤਾ ਗਿਆਨੀ ਗਿਆਨ ਸਿੰਘ, ਉਹ ਪ੍ਰਾਚੀਨ ਪੰਥ ਪ੍ਰਕਾਸ਼ ਦੇ ਪੰਨਾ ਨੰਬਰ 248 ਦੇ ਉੱਤੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਚੜ੍ਹਤ ਲਿਖਦੇ ਨੇ। ਉਹਨਾਂ ਨੇ ਬ੍ਰਿਜ ਭਾਸ਼ਾ ਦਾ ਇੱਕ ਬੜਾ ਸੋਹਣਾ ਸ਼ੇਰ ਲਿਖਿਆ। ਅੱਜ ਵੀ ਕਈ ਸ਼ਾਇਰ ਨੇ, ਉਹ ਗੀਤ ਲਿਖਦੇ ਨੇ, ਲੱਚਰ ਗੀਤ ਲਿਖਦੇ ਨੇ, ਜਿਹੜੇ ਧੀਆਂ ਭੈਣਾਂ ਦੇ ਸਾਹਮਣੇ ਬੈਠ ਕੇ ਸੁਣ ਨਹੀਂ ਸਕਦੇ, ਇੰਨੇ ਅਸ਼ਲੀਲ ਗੀਤ ਲਿਖਦੇ ਨੇ। ਪਰ ਉਹਨਾਂ ਯੋਧਿਆਂ ਨੇ, ਉਹਨਾਂ ਮਹਾਨ ਸ਼ਾਇਰਾਂ ਨੇ, ਉਹਨਾਂ ਮਹਾਨ ਰਾਈਟਰਾਂ ਨੇ, ਮਹਾਨ ਫਿਲਾਸਫਰਾਂ ਨੇ ਆਪਣੇ ਯੋਧਿਆਂ ਦੀ ਬਹਾਦਰੀ ਲਿਖੀ ਆ। ਆ ਸੁਣਿਓ, ਤੱਕਿਓ, ਬ੍ਰਿਜ ਭਾਸ਼ਾ ਦੇ ਵਿੱਚ ਉਹ ਸਾਹਿਬਜ਼ਾਦਾ ਅਜੀਤ ਸਿੰਘ ਦੀ ਚੜ੍ਹਤ ਲਿਖਣ ਲੱਗੇ ਨੇ ਗਿਆਨੀ ਗਿਆਨ ਸਿੰਘ। ਉਹ ਲਿਖਦੇ ਨੇ, ਗੁਰ ਬਾਲਕ ਬਾਲਕ ਰੂਪ ਅਨੂਪਮ ਅੰਗਨ ਪੇਖ ਅਨੰਗ ਸੁ ਲਾਜੈ। ਦੇਖੋ ਕੈਸੀ ਕਵਿਤਾ, ਜਿੱਦਾਂ ਪਹਾੜ ਤੋਂ ਪਾਣੀ ਡਿੱਗਦਾ ਹੋਵੇ। ਉਹਨਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਚੜ੍ਹਤ ਲਿਖੀ ਆ। ਉਹ ਲਿਖਦੇ ਹਨ, ਗੁਰ ਬਾਲਕ ਬਾਲਕ ਰੂਪ ਅਨੂਪਮ ਅੰਗਨ ਪੇਖ ਅਨੰਗ ਸੁ ਲਾਜੇ, ਅਤ ਸ਼ੈਲ ਛਬੀਲੇ ਛਟੇ ਛਬ ਛੁੰਗਨ, ਸ਼ੋਭ ਛਕੇ ਛਤਰੀ ਛਤ ਸਾਜੇ, ਰਖ ਤਾਲਕ ਖਾਲਕ ਮਾਲਕ ਸੋ, ਅਰ ਗਾਲਕ ਪਾਲਕ ਹਿੱਤ ਸੁ ਨਾਜੇ। ਜਦ ਕੰਦਰ ਅੰਦਰ ਤੈ ਨਿਕਸੇ, ਮਰਗਿੰਦ ਨਿਹਾਰ ਗਜ਼ਿੰਦ ਸਮਾਜੇ। ਵੀ ਜਦ ਹੋ ਕੇ ਆਹਮੋ ਸਾਹਮਣੇ ਦਲ ਦੋਵੇਂ ਜੁਟੇ, ਉੱਥੇ ਤੀਰ ਤਿਹਾਏ ਰਤ ਦੇ ਚਿੱਲਿਆਂ ਤੋਂ ਛੁੱਟੇ, ਉੱਥੇ ਹਿੱਕਾਂ ਹੋਈਆਂ ਛਾਨਣੀ ਕਈ ਮੱਥੇ ਫੁੱਟੇ, ਉੱਥੇ ਲੱਥ ਗਏ ਸਿਰ ਧੜਾਂ ਤੋਂ ਧੜ ਲਹਿ ਗਏ ਲੁੱਟੇ। ਬਈ ਤੀਰ ਚੱਲੇ, ਤਲਵਾਰਾਂ ਚੱਲੀਆਂ, ਤੋਪਾਂ ਦਨਦਨਾਈਆਂ, ਖੁੱਲ੍ਹਿਆ ਚਮਕੌਰ ਗੜ੍ਹੀ ਦਾ ਦਰਵਾਜ਼ਾ, ਸਾਹਿਬਜ਼ਾਦਾ ਅਜੀਤ ਸਿੰਘ ਹੋਇਆ ਗੜ੍ਹੀ ਤੋਂ ਬਾਹਰ। ਇਹ ਝਾਕਿਆ ਵੈਰੀ ਵੱਲ ਕੁੰਡਲੀਏ ਨਾਗ ਵਾਂਗ, ਇਹ ਦਹਾੜਿਆ ਬੱਬਰ ਸ਼ੇਰ ਵਾਂਗ, ਇਹਨੇ ਪਾਈਆਂ ਮੱਥੇ ਤਿਉੜੀਆਂ, ਇਹਨੇ ਬੁੱਲ੍ਹ ਟੁੱਕੇ, ਇਹਨੇ ਦੰਦ ਕਰੀਚੇ, ਛੱਡ ਕੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ। ਬਾਜਾਂ ਵਾਲੇ ਦਾ ਬੱਬਰ ਸ਼ੇਰ ਗਿੱਦੜਾਂ ਦੇ ਟੋਲੇ ਤੇ ਹੈ। ਕਿਉਂ ਟੁੱਟ ਪਿਆ?
ਵੱਡੇ ਪਿਤਾ ਨੂੰ ਬੁਲਾ ਕੇ।